ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਦੁਨੀ ਚੰਦ ਨੂੰ ਮਿਲਣਾ। ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਲਾਹੌਰ ਆਏ ਤਾਂ ਲਾਹੌਰ ਵਿੱਚ ਸ਼ਾਹੂਕਾਰ ਦੁਨੀ ਚੰਦ ਬਾਣੀਆ ਰਹਿੰਦਾ ਸੀ। ਉਸ ਦਿਨ ਉਸਦੇ ਪਿਤਾ ਜੀ ਦਾ ਸ਼ਰਾਧ ਸੀ। ਗੁਰੂ ਜੀ ਦਾ ਆਉਣਾ ਸੁਣ ਕੇ ਉਹ ਗੁਰੂ ਜੀ ਨੂੰ ਲੈਣ ਆਇਆ। ਉਸ ਦਾ ਪ੍ਰੇਮ ਵੇਖ ਕੇ ਗੁਰੂ ਜੀ ਉਸਦੇ ਘਰ ਚਲੇ ਗਏ। ਦੁਨੀ ਚੰਦ ਨੇ ਬਹੁਤ ਸਾਰੇ ਬ੍ਰਾਹਮਣਾਂ ਨੂੰ ਭੋਜਨ ਛਕਾਇਆ। ਗੁਰੂ ਜੀ ਨੇ ਪੁੱਛਿਆ, ਅੱਜ ਤੇਰੇ ਘਰ ਕੀ ਕਾਰਨ ਹੈ ਜੋ ਤੂੰ ਇਤਨੇ ਪੁਰਸ਼ਾਂ ਨੂੰ ਭੋਜਨ ਛਕਾਇਆ ਹੈ? ਦੁਨੀ ਚੰਦ ਨੇ ਕਿਹਾ, ਮਹਾਰਾਜ, ਅੱਜ ਮੇਰੇ ਪਿਤਾ ਜੀ ਦਾ ਸ਼ਰਾਧ ਹੈ, ਉਸ ਨਿਮਿਤ ਬ੍ਰਾਹਮਣਾਂ ਨੂੰ ਭੋਜਨ ਛਕਾਇਆ ਹੈ। ਗੁਰੂ ਜੀ ਨੇ ਪੁੱਛਿਆ, ਤੇਰੇ ਪਿਤਾ ਜੀ ਨੂੰ ਭੋਜਨ ਪ੍ਰਾਪਤ ਹੋਇਆ ਹੈ ਜਾਂ ਨਹੀਂ? ਦੁਨੀ ਚੰਦ ਨੇ ਕਿਹਾ, ਇਹ ਮੈਂ ਕੁਝ ਨਹੀਂ ਜਾਣ ਸਕਦਾ, ਉਸ ਨੂੰ ਭੋਜਨ ਪਹੁੰਚਿਆ ਹੈ ਜਾਂ ਨਹੀਂ। ਗੁਰੂ ਜੀ ਨੇ ਕਿਹਾ, ਤੇਰੇ ਪਿਤਾ ਜੀ ਤਿੰਨ ਦਿਨਾਂ ਤੋਂ ਭੁੱਖੇ ਬੈਠੇ ਹਨ, ਉਹਨਾਂ ਨੂੰ ਕੋਈ ਭੋਜਨ ਨਹੀਂ ਪਹੁੰਚਿਆ। ਦੁਨੀ ਚੰਦ ਨੇ ਕਿਹਾ, ਮਹਾਰਾਜ, ਮੇਰੇ ਪਿਤਾ ਜੀ ਕਿੱਥੇ ਹਨ, ਭੁੱਖੇ ਬੈਠੇ ਹਨ? ਗੁਰੂ ਜੀ ਨੇ ਕਿਹਾ, ਉਹ ਬਘਿਆੜ ਦੀ ਜੂਨ ਵਿੱਚ ਇੱਕੋ ਪੰਜ ਕੋਹਾਂ ਤੇ ਜੰਗਲ ਵਿੱਚ ਬੈਠਾ ਹੈ, ਉਸ ਵਾਸਤੇ ਭੋਜਨ ਲੈ ਜਾਓ। ਜਦ ਤੱਕ ਤੁਹਾਨੂੰ ਵੇਖੇਗਾ ਤਾਂ ਉਹ ਮਨੁੱਖਾ ਦੇਹੀ ਧਾਰਨ ਕਰ ਲਵੇਗਾ। ਦੁਨੀ ਚੰਦ ਦੀ ਇਹ ਗੱਲ ਸੁਣ ਕੇ ਖੀਰ ਦਾ ਭਾਂਡਾ ਭਰ ਭਰ ਕੇ ਉੱਥੇ ਪਹੁੰਚ ਗਿਆ ਜਿੱਥੇ ਗੁਰੂ ਜੀ ਨੇ ਸਮਝਾਇਆ ਸੀ। ਬਘਿਆੜ ਨੂੰ ਝਾੜੀ ਵਿੱਚ ਬੈਠਾ ਵੇਖ ਕੇ ਦੁਨੀ ਚੰਦ ਨੇ ਦੂਰੋਂ ਹੀ ਹੱਥ ਜੋੜ ਕੇ ਉਹਨਾਂ ਨੂੰ ਨਮਸਕਾਰ ਕੀਤੀ। ਤਦ ਦੁਨੀ ਚੰਦ ਦੇ ਦਰਸ਼ਨ ਕਰਨ ਵਾਸਤੇ ਬਘਿਆੜ ਦੀ ਦੇਹੀ ਪਲਟ ਕੇ ਤਤਛਿਨ ਹੀ ਮਨੁੱਖ ਦੇਹੀ ਹੋ ਗਈ। ਦੁਨੀ ਚੰਦ ਨੇ ਪੁੱਛਿਆ, ਪਿਤਾ ਜੀ, ਤੁਸੀਂ ਤਾਂ ਬੜੇ ਧਰਮਾਤਮਾ ਸੀ, ਸਦਾ ਹੀ ਨੇਕ ਚੰਗੇ ਕਰਮ ਕਰਦੇ ਸੀ, ਫਿਰ ਇਹ ਬਘਿਆੜ ਦੀ ਜੂਨੀ ਤੁਸਾਂ ਕਿਉਂ ਪਾਈ? ਉਸਨੇ ਕਿਹਾ, ਜਦ ਮੈਂ ਮਰਨ ਲੱਗਾ ਸੀ ਤਾਂ ਉਸ ਸਮੇਂ ਸਾਡਾ ਗੁਆਂਢੀ ਮੱਛੀ ਦਾ ਮਾਸ ਰਿੰਨ੍ਹ ਰਿਹਾ ਸੀ। ਜਦ ਮੈਨੂੰ ਉਸ ਦੀ ਸੁਗੰਧੀ ਆਈ ਤਾਂ ਮੇਰਾ ਮਾਸ ਖਾਣ ਨੂੰ ਜੀਅ ਕਰ ਆਇਆ। ਇੰਨੇ ਨੂੰ ਮੇਰੇ ਪ੍ਰਾਣ ਨਿਕਲ ਗਏ ਤੇ ਮੇਰੀ ਮਾਸ ਦੀ ਖਾਣ ਦੀ ਅੰਤਮ ਵਾਸ਼ਨਾ ਅਨੁਸਾਰ ਮੈਂ ਇਹ ਬਘਿਆੜ ਦੀ ਜੂਨੀ ਪਾਈ। ਹੁਣ ਤੂੰ ਇੱਕ ਪੁਰਸ਼ ਪੁਰਖ ਨੂੰ ਦਰਸ਼ਨ ਕਰਕੇ ਪਵਿੱਤਰ ਹੋ ਕੇ ਆਇਆ ਹੈ, ਇਸ ਕਰਕੇ ਤੇਰੇ ਦਰਸ਼ਨ ਕਰਨ ਵਾਸਤੇ ਮੇਰੀ ਮਨੁੱਖਾ ਦੇਹੀ ਹੋ ਗਈ ਹੈ। ਇਸ ਤਰ੍ਹਾਂ ਗੱਲ ਕਰਕੇ ਉਸ ਸੁਰਗਾਂ ਨੂੰ ਚਲਾ ਗਿਆ। ਦੁਨੀ ਚੰਦ ਹੈਰਾਨ ਹੋ ਕੇ ਘਰ ਮੁੜ ਆਇਆ। ਗੁਰੂ ਜੀ ਨੂੰ ਪਾਸ ਆਣ ਕੇ ਦੁਨੀ ਚੰਦ ਨੇ ਸਾਰਾ ਬਿਰਤਾਂਤ ਦੱਸਿਆ, ਬੇਨਤੀ ਕੀਤੀ, ਕੋਈ ਸੇਵਾ ਦੱਸੋ। ਉਸ ਨੂੰ ਉਪਦੇਸ਼ ਦੇ ਕਰਾਰਥ ਕਰਨ ਵਾਸਤੇ ਗੁਰੂ ਜੀ ਨੇ ਕਿਹਾ, ਸਾਡੀ ਇਹ ਇੱਕ ਸੂਈ ਸੰਭਾਲ ਕੇ ਰੱਖੋ, ਇਹ ਅਸੀਂ ਪਰਲੋਕ ਵਿੱਚੋਂ ਤੇਰੇ ਪਾਸੋਂ ਲਵਾਂਗੇ, ਇਹੀ ਸਾਡੀ ਸੇਵਾ ਹੈ। ਸੂਈ ਲੈ ਕੇ ਦੁਨੀ ਚੰਦ ਆਪਣੀ ਇਸਤਰੀ ਨੂੰ ਆਖਿਆ ਕਿ ਇਹ ਸੰਤਾਂ ਨੇ ਦਿੱਤੀ ਹੈ, ਇਸ ਨੂੰ ਸਾਂਭ ਕੇ ਰੱਖੋ, ਅੱਗੇ ਪਰਲੋਕ ਵਿੱਚ ਜਾ ਕੇ ਜਦੋਂ ਸੰਤ ਮੰਗਣਗੇ ਤਦੋਂ ਦੇਣੀ ਹੈ। ਦੁਨੀ ਚੰਦ ਦੀ ਇਸਤਰੀ ਨੇ ਕਿਹਾ, ਇਸ ਨੂੰ ਅਸੀਂ ਅੱਗੇ ਕਿਸ ਤਰ੍ਹਾਂ ਲੈ ਕੇ ਜਾ ਸਕਦੇ ਹਾਂ?
ਦੁਨੀ ਚੰਦ ਨੇ ਵਿਚਾਰ ਕੇ ਆਖਿਆ ਕਿ ਗੁਰੂ ਜੀ ਪਾਸ ਕਹਿਣ ਲੱਗਾ ਕਿ ਮਹਾਰਾਜ, ਇਹ ਸੂਈ ਅੱਗੇ ਨਹੀਂ ਜਾ ਸਕਦੀ, ਇਸ ਨੂੰ ਸਾਂਭ ਲਵੋ। ਗੁਰੂ ਜੀ ਨੇ ਕਿਹਾ, ਇਹ ਸੂਈ ਤੇਰੇ ਨਾਲ ਨਹੀਂ ਜਾ ਸਕਦੀ ਤਾਂ ਫਿਰ ਇਹ ਸੱਤ ਲੱਖ ਰੁਪਇਆ ਜਿਹੜਾ ਪਾਪ ਤੇ ਜ਼ੁਲਮ ਕਰਕੇ ਤੂੰ ਇਕੱਠਾ ਕੀਤਾ ਹੈ, ਇਹ ਕਿਸ ਤਰ੍ਹਾਂ ਤੇਰੇ ਨਾਲ ਜਾਏਗਾ? ਇਹ ਸਾਰਾ ਧਰਿਆ ਦਾ ਧਰਿਆ ਹੀ ਰਹਿ ਜਾਏਗਾ। ਪਾਪਾਂ ਦਾ ਫਲ ਜੇ ਤੂੰ ਇਸ ਨੂੰ ਇਕੱਠਾ ਕਰਨ ਵਾਸਤੇ ਕੀਤੇ ਹਨ, ਤੈਨੂੰ ਨਰਕ ਦੇ ਦੁੱਖ ਭੋਗਣੇ ਪੈਣਗੇ। ਇਹ ਬਚਨ ਸੁਣ ਕੇ ਦੁਨੀ ਚੰਦ ਨੇ ਬੇਨਤੀ ਕੀਤੀ, ਮਹਾਰਾਜ, ਇਹ ਧਨ ਅੱਗੇ ਨਹੀਂ ਜਾ ਸਕਦਾ ਤਾਂ ਕਿਸ ਤਰ੍ਹਾਂ ਜਾ ਸਕਦਾ ਹੈ, ਉਹ ਮੈਨੂੰ ਵੀ ਸਮਝਾਓ। ਗੁਰੂ ਜੀ ਨੇ ਕਿਹਾ, ਧਿਆਨ ਨਾਲ ਸੁਣੋ। ਇਹ ਜੀਵ ਦੇ ਤਿੰਨ ਮੰਤਰ ਹਨ: ਧਨ, ਪਰਿਵਾਰ ਤੇ ਕਰਮ। ਜਦ ਤੱਕ ਸਰੀਰ ਵਿੱਚ ਸਵਾਸ ਰਹਿਣਗੇ, ਤਦ ਤੱਕ ਧਨ ਮਿੱਤਰ ਹੈ, ਪਿੱਛੋਂ ਇਸ ਨੂੰ ਹੋਰ ਦੂਸਰਾ ਸੰਭਾਲ ਲੈਂਦਾ ਹੈ। ਸਰੀਰ ਦੇ ਸਰਨ ਤੱਕ ਇਸਦਾ ਪਰਿਵਾਰ ਮਿੱਤਰ ਹੈ, ਜੋ ਦਾਹ ਸੰਸਕਾਰ ਉਪਰੰਤ ਤੀਲਾ ਤੋੜ ਕੇ ਘਰ ਆ ਜਾਂਦਾ ਹੈ, ਅੱਗੇ ਕੋਈ ਨਾਲ ਨਹੀਂ ਜਾਂਦੇ। ਤੀਜਾ ਇਹ ਮੰਤਰ ਹੈ ਕਰਮ। ਇਹ ਭਲੇ ਜਾਂ ਬੁਰੇ ਅੰਤ ਤੱਕ ਇਸ ਦੇ ਨਾਲ ਰਹਿੰਦੇ ਹਨ ਅਤੇ ਬੁਰਿਆਈ ਅਤੇ ਭਲਾਈ ਦਾ ਫਲ ਭੁਗਵਾਉਣ ਵਾਸਤੇ ਸਦਾ ਇਸ ਦੇ ਨਾਲ ਰਹਿੰਦੇ ਹਨ। ਇਸ ਤਰ੍ਹਾਂ ਵਿਚਾਰ ਕਰਕੇ ਧਨ ਨੂੰ ਚੰਗੇ ਨੇਕ ਕਰਮਾਂ ਵਿੱਚ ਖਰਚ ਕਰ, ਜੋ ਅੱਗੇ ਤੇਰੇ ਨਾਲ ਸਹਾਈ ਹੋਣਗੇ। ਇੱਕ ਮਨ ਹੋ ਕੇ ਸਤਿਨਾਮ ਦਾ ਸਿਮਰਨ ਕਰੋ ਅਤੇ ਸਤਸੰਗ ਨਾਲ ਮਿਲਾਪ ਕਰੋ। ਹੋਰ ਸਾਰੀ ਕਲਪਨਾ ਵਾਲੇ ਵਿਕਾਰਾਂ ਦਾ ਤਿਆਗ ਕਰੋ। ਇਹ ਉਪਦੇਸ਼ ਸੁਣ ਕੇ ਦੁਨੀ ਚੰਦ ਨੇ ਸਾਰਾ ਧਨ, ਧਰਮ, ਅਰਥ ਨੇਕ ਕੰਮਾਂ ਤੇ ਖਰਚ ਕਰਕੇ ਸਤਿਨਾਮ ਦਾ ਸਿਮਰਨ ਕਰਕੇ ਆਪਣਾ ਜੀਵਨ ਸਫਲਾ ਕਰਕੇ ਸਤਿ ਗਤੀ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।